ਲੱਖਾ ਸੁਧਾਨਾਂ ਦੀ ਗ੍ਰਿਫਤ ਆਇ ਤੋਂ ਬਾਅਦ ਹੁਣ ਕੋਸ ਦਾ ਵੀ ਪਹਿਲਾ ਬਿਆਨ ਸਾਹਮਣੇ ਆ ਗਿਆ ਹੈ ਡੀਐਸਪੀ ਬਰਨਾਲਾ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਕਿ ਆਖਰਕਾਰ ਇਹ ਪੂਰਾ ਘਟਨਾਕਰਮ ਕਿਵੇਂ ਵਾਪਰਦਾ ਹੈ ਕਿਸ ਦੀ ਗਲਤੀ ਹੁੰਦੀ ਆ ਤੇ ਉਹਨਾਂ ਦੇ ਵੱਲੋਂ ਲੱਖਾ ਸੁਧਾਨਾਂ ਦੀ ਗਲਤੀ ਹੋਣ ਵੱਲ ਇਸ਼ਾਰਾ ਕੀਤਾ ਜਾਂਦਾ ਹੈ ਤੇ ਉਹਨਾਂ ਨੇ ਆਪਣੇ ਮਲਾਜ਼ਮਾਂ ਨੂੰ ਕਲੀਨ ਚਿੱਟ ਦਿੰਦੇ ਹੋਏ ਵੀ ਉਹ ਨਜ਼ਰ ਆਏ ਨੇ ਹੁਣ ਤੁਹਾਨੂੰ ਸੁਣਾ ਦਿੰਦੇ ਆ ਕਿ ਡੀਐਸਪੀ ਬਰਨਾਲਾ ਦੇ ਵੱਲੋਂ ਕਿਹੜੇ ਕਿਹੜੇ ਆਵੇ ਕਿਤੇ ਗਏ ਨੇ ਲੱਖਾ ਸਿਧਾਣਾ ਨੂੰ ਲੈ ਕੇ ਜੀ ਕੱਲ ਸ਼ਾਮ ਦੀ ਇਹ ਘਟਨਾ ਆ ਰਾਉਂਡ 8:30 ਵਜੇ ਜਦੋਂ ਇਹ ਜਿਹੜਾ ਲੱਖਾ ਸਿਧਾਣਾ ਤੇ ਇਹਦੇ ਨਾਲ ਇੱਕ ਨੌਜਵਾਨ ਆ ਕਾਸ਼ਦੀਪ ਸਿੰਘ ਵਾਸੀ ਫੂਲ ਇੱਕ ਕਰੇਟਾ ਗੱਡੀ ਦੇ ਵਿੱਚ ਪਟਿਆਲੇ ਤੋਂ ਆ ਰਹੇ ਸੀ ਇਹਨਾਂ ਨੇ ਬਟਿੰਡੇ ਜਾਣਾ ਸੀ ਨਾਲ ਇਹਨਾਂ ਦੇ ਦੋ ਇਹਨਾਂ ਦੇ ਗਨਮੈਨ ਸੀਗੇ ਇਹ ਆਪਣਾ ਜਦੋਂ ਬਟਿੰਡਾ ਟੀ ਪੁਆਇੰਟ ਕ੍ਰੋਸ ਕਰਕੇ ਮੇਨ ਹਾਈਵੇ ਦੇ ਉੱਤੇ ਜਦੋਂ ਇਹ ਜਾ ਰਹੇ ਸੀ ਤੇ ਪਿੱਛੇ ਉਸੇ ਟਾਈਮ ਤੇ ਸਾਡੇ ਦੋ ਪੁਲਿਸ ਮੁਲਾਜ਼ਮ ਇੱਕ ਸਰਜੀਤ ਸਿੰਘ ਜੋ ਕਿ ਟੁਲੀਆ ਜਾਣੇ ਲੱਗਾ ਹੋਇਆ ਤੇ ਇੱਕ ਸਾਡੇ ਚੌਂਕੀ ਹਟਾਇਆ ਦਾ ਮੁਖਮੋਲ ਸੀ ਇਹ ਸਾਡੇ ਇੱਕ ਮੁਲਾਜ਼ਮ ਦੀ ਰਿਟਾਇਰਮੈਂਟ ਪਾਰਟੀ ਤੋਂ ਵਾਪਸ ਇਹ ਹਟਾਇਆ ਚੌਂਕੀ ਨੂੰ ਜਾ ਰਹੇ ਸੀ ਸਿਵਲ ਗੱਡੀ ਸੀ ਨਾ ਕੋਈ ਸੋ ਉੱਥੇ ਗੱਡੀ ਓਵਰਟੇਕ ਕਰਨ ਨੂੰ ਲੈ ਕੇ ਇੱਕ ਦੋ ਵਾਰ ਜਦਦਾ ਰੋਡ ਰੇਸ ਟਾਈਪ ਹੋ ਜਾਂਦਾ ਇਹ ਇਹਨਾਂ ਦਾ ਆਪਸ ਦੇ ਵਿੱਚ ਸੈਟਅਪ ਵਗੈਰਾ ਹੋਈਆਂ ਨੇ ਜਦੋਂ ਇੱਕ ਦੂਜੇ ਨੂੰ ਓਵਰਟੇਕ ਕਰ ਰਹੇ ਸੀ ਤੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਲੱਖੇ ਸਿਧਾਣੇ ਦੀ ਗੱਡੀ ਨੂੰ ਓਵਰਟੇਕ ਕਰਕੇ ਜਿਹੜਾ ਆਪਣੇ ਹੰਢਾਇ ਨੂੰ ਚਲੇ ਗਏ ਜਿਹੜਾ ਲੱਖਾ ਸਿਧਾਣਾ ਇਹਨਾਂ ਨੂੰ ਲੱਗਿਆ ਕਿ ਕੋਈ ਐਓਜੀ ਗੱਲਬਾਤ ਹੈ ਕੋਈ ਸਾਡੇ ਤੇ ਹਮਲਾ ਕਰਨ ਵਾਲਾ ਜਿਆ ਅਟੈਕ ਕਰਨ ਵਾਲਾ ਹੈਗਾ ਸੋ ਇਹ ਇਹਨਾਂ ਨੇ ਉਹ ਗੱਡੀ ਦਾ ਪਿੱਛਾ ਕਰਕੇ ਇਹ ਵੀ ਹੰਢਾਇ ਚਲੇ ਗਏ ਚੌਂਕੀ ਦੇ ਵਿੱਚ ਜਦੋਂ ਇਹ ਚੌਂਕੀ ਦੇ ਵਿੱਚ ਗਏ ਉੱਥੇ ਲੱਖੇ ਸਿਧਾਣੇ ਨੇ ਜਿਹੜਾ ਉੱਥੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਕੁਝ ਜਿਹੜੇ ਸਾਡੇ ਉੱਤੇ ਮੁਲਾਜ਼ਮ ਸੀਗੇ ਡਿਊਟੀ ਅਫਸਰ ਜੀ ਹੌਲਦਾਰ ਗੁਲਵਿੰਦਰ ਸਿੰਘ ਉਹਨਾਂ ਦੇ ਨਾਲ ਇਹਦੀ ਤੋਤਮਾ ਮਮਾ ਵਗੈਰਾ ਹੋਏ ਤੇ ਇਹਨਾਂ ਐਲੀਗੇਸ਼ਨਸ ਵਗੈਰਾ ਲਗਾਏ ਕਿ ਜੀ ਇਹਨਾਂ ਨੇ ਡ੍ਰਿੰਕ ਕੀਤੀ ਹੋਈ ਹੈ ਜਾਂ ਇਹੋ ਜੀ ਗੱਲਬਾਤ ਉਹ ਕਰਕੇ ਇਹਨਾਂ ਜਿਹੜੀ ਹੈ ਪੁਰਸ ਮੁਲਾਜ਼ਮਾਂ ਦੇ ਨਾਲ ਇਹਨਾਂ ਬਦਸਲੂਕੀ ਕੀਤੀ ਸੀ ਤੇ ਉਸ ਤੋਂ ਬਾਅਦ ਲੱਖਾ ਸੁਧਾਰਣਾ ਤੋਂ ਚਲਾ ਗਿਆ ਸੀਗਾ ਤੇ ਤੱਪੇ ਇਹਨਾਂ ਨੂੰ ਰੋਡ ਅਪ ਕੀਤਾ ਗਿਆ ਸੀ ਸੋ ਜਿਹੜੀ ਇਹ ਸਾਰੀ ਗੱਲਬਾਤ ਹੋਈ ਹੈ ਇਹਨੂੰ ਦੇਖਦੇ ਹੋਏ ਸਾਡੇ ਵੱਲੋਂ ਲੱਖਾ ਸੁਧਾਰਣਾ ਤੇ ਜਿਹੜਾ ਉਹਦਾ ਸਾਥੀ ਹੈ ਇਹ ਕਾਰਨ ਦੀ ਉਹ ਸੇਨ ਇਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਚਾਲੇ ਗਿਆ ਸੀਗਾ ਉਹ ਕਸਟਡੀ ਵਿੱਚ ਲੈ ਲਿਆ ਗਿਆ ਸੀਗਾ ਤੇ ਹੁਣ ਮਾਣਯੋਗ ਐਸਜੀਪੀ ਸਾਹਿਬ ਦੇ ਪੇਸ਼ ਕਰਕੇ ਇਹਨਾਂ ਨੂੰ ਰਿਲੀਜ਼ ਕੀਤਾ ਗਿਆ ਸਰ ਲੱਖੇ ਸਧਾਨੇ ਵੱਲੋਂ ਵੀਡੀਓ ਜੋ ਵਾਇਰਲ ਹੋ ਕੇ ਗਿਆ ਹੈ ਨਸ਼ੇ ਵਿੱਚ ਤੋਸਾ ਉਹ ਨਹੀਂ ਦਾਰੂ ਪੀਤੀ ਇਹ ਪੁਲਿਸ ਮੁਲਾਜ਼ਮਾਂ ਦੀ ਕੀ ਸੱਚ ਹੈ ਇਹ ਇਹ ਜਿਹੜੇ ਇਲਜ਼ਾਮ ਲਗਾਏ ਗਏ ਨੇ ਜੀ ਬਿਲਕੁਲ ਇਹਨਾਂ ਬਾਰੇ ਅਸੀਂ ਰਾਤ ਹੀ ਇਹਨੂੰ ਵੈਰੀਫਾਈ ਕਰਨ ਵਾਸਤੇ ਸਾਡੇ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਉੱਥੇ ਸ਼ਾਮਲ ਸੀਗੇ ਜਿਹੜੇ ਦੋ ਗੱਡੀ ਦੇ ਵਿੱਚ ਸੀ ਸਰਜੀਤ ਸਿੰਘ ਤੇ ਧਰਮਿੰਦਰ ਸਿੰਘ ਜਿਹੜੇ ਮੁੱਖ ਮੌਮਚੀ ਤੇ ਇਸ ਤੋਂ ਇਲਾਵਾ ਜਿਹੜਾ ਡਿਊਟੀ ਅਫਸਰ ਸੀ ਬਲਵਿੰਦਰ ਸਿੰਘ ਇਹਨਾਂ ਤਿੰਨਾਂ ਦਾ ਅਸੀਂ ਰਾਤ ਹੀ ਜਿਹੜਾ ਇੱਕ ਕਿਹਾ ਆ ਗਿਆ ਸੀਗਾ ਮੈਡੀਕਲ ਐਗਜ਼ਾਮੀਨੇਸ਼ਨ ਸਿਵਲ ਹਸਪਤਾਲ ਬਨਾਲਾ ਤੋਂ ਤੇ ਡਾਕਟਰ ਸਾਹਿਬ ਵੱਲੋਂ ਕਲੀਅਰ ਕਟ ਰਿਪੋਰਟ ਦਿੱਤੀ ਗਈ ਹੈ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਦੀ ਵੀ ਡਰਿੰਕ ਨਹੀਂ ਸੀ ਕੀਤੀ